ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ।
ਜਿਹੜਾ ਭਾ
ਆਸ ਕਰਦੇ ਹਾਂ ਤੁਸੀਂ ਜੋ ਵੀ ਜੁੜੇ ਜੇ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਸੱਜਣੋ, ਪਹੁੰਚੇ ਹਾਂ ਪਿੰਡ ਮੀਰਕੇ ਬਲਵਿੰਦਰ ਸਿੰਘ ਕੋਲ ਤੇ ਇਸ ਫਾਰਮ ਤੋਂ ਆਪਾਂ ਮੱਝਾਂ ਝੋਟੀਆਂ ਛੇ ਨਗ ਵਿਖਾਉਣ ਲੱਗੇ ਤੁਹਾਨੂੰ। ਤੇ ਸੱਜਣੋ, ਕੋਈ ਸੋਏ ਆ, ਕੋਈ ਗੱਭਣ ਆ, ਹਰ ਤਰ੍ਹਾਂ ਦੀ ਵੈਰਾਈਟੀ ਆ, ਨੀਲੀ, ਰਾਵੀ, ਮੋਹਰਾ, ਤੇ ਜਿਹੜੇ ਭਾਅ ਨਾ ਬਿਲਕੁਲ ਉੜਦੀਆਂ ਵਾਲੇ ਹੁੰਦੇ ਇਸ ਫਾਰਮ ਤੋਂ ਅੱਗੇ ਵੀ ਤੇ ਅੱਜ ਵੀ ਬਿਲਕੁਲ ਜਾਇਜ਼। ਤੇ ਕਰਦੇ ਆ ਗੱਲਬਾਤ ਬਾਈ ਬਿੱਟੂ ਨਾਲ, ਬਣੇ ਰਹੋ ਐਂਡ ਤੱਕ।
ਸਾਹਿਬ।
ਬਾਈ ਜੀ ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਏ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ ਜੀ।
ਚਲੋ ਸ਼ੁਕਰ ਹੈ ਜੀ।
ਹਾਂਜੀ।
ਐਡਰੈਸ ਕਰੀਏ ਨੋਟ ਬਾਈ ਜੀ।
ਪਿੰਡ ਮੀਰਕੇ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਹੂੰ ਤੇ ਮੋਬਾਈਲ ਨੰਬਰ?
ਪਚਾਨਵੇਂ ਜ਼ੀਰੋ ਉਨਾਨਵੇਂ ਦੋ ਹਜ਼ਾਰ ਤਿੰਨ ਜੀ।
ਹੂੰ ਠੀਕ ਆ। ਇਹਦੀ ਡਿਟੇਲ ਕਰੀਏ ਸਾਂਝੀ।
ਹਾਂਜੀ।
ਸੂਈ ਤਾਜੀ, ਪਹਿਲੇ ਸੂਈ, ਤੇ ਦੁੱਧ ਕਿੰਨਾ?
ਇਹ ਪਹਿਲੇ ਸੂਏ ਜੀ, ਪਹਿਲੇ ਸੂਏ, ਦੁੱਧ ਸੱਤ ਕਿਲੋ ਜੀ।
ਸੱਤ ਕਿਲੋ।
ਹਾਂਜੀ, ਤੋਰ
ਤੋਰੀਏ? ਲਓ ਜੀ ਤੋਰ ਤੋਂ। ਲਓ ਸੱਜਣੋ, ਪਹਿਲਾ ਸੂਆ ਤੇ ਮਗਰ ਮੇਲ ਕਾ ਬੱਚਾ, ਦੁੱਧ ਸੱਤ ਕਿਲੋ, ਕੱਟਾ ਆ ਗਿਆ।
ਕੱਟਾ। ਅੱਜ ਚੌਂ ਪੰਜਾਂ ਦਿਨਾਂ ਦੀ ਸੂਈ।
ਠੀਕ ਆ, ਠੀਕ ਆ।
ਹਾਂਜੀ।
ਲਓ ਜੀ, ਚੱਲ ਆਇਓ ਜੀ। ਲਓ ਜੀ, ਲਓ ਜੀ, ਲਓ ਲਓ। ਤੇ ਬਾਈ ਜੀ ਰੇਟ
ਰੇਟ ਸੰਧੂ ਸਾਹਿਬ ਪਚਾਸੀ ਹਜ਼ਾਰ ਰੁਪਇਆ ਕਰ ਲਈਏ।
ਹੈ?
ਪਚਾਸੀ ਹਜ਼ਾਰ।
ਹਾਂ ਨਾ, ਹਾਂ ਨਾ ਕਰੀਏ ਉੜਦੀਆਂ ਵਾਲੇ, ਬਿੱਟੂ ਬਿੱਟੂ ਹੋ ਜੇ।
ਹੈਂ? ਹਾਂ ਨਾ, ਸੱਤਰ ਦੀ ਦੇ ਦਈਏ, ਸੱਤਰ ਦੀ ਦੇ ਦਈਏ।
ਸੱਤਰ ਦੀ ਦੋ ਛੱਡ ਦਈਏ, ਦੋ ਛੱਡ ਦਈਏ, ਅਠਾਹਠ ਕਰ ਦਈਏ, ਅਠਾਹਠ ਕਰ ਦਈਏ, ਜਾਣ ਦਈਏ।
ਹਾਂ ਹਾਂ, ਦੋ ਹਜ਼ਾਰ ਛੱਡ ਦਈਏ। ਹਾਂਜੀ, ਜਾਣ ਦਿਓ ਸੰਧੂ ਸਾਹਿਬ, ਜਾਣ ਦਿਓ ਜੀ।
ਚਲੋ ਠੀਕ ਆ,
ਅਠਾਹਠ ਹਜ਼ਾਰ ਤੋਂ ਸੌ ਰੁਪਏ ਛੋੜ ਹੀ ਹੋਣੀ ਜੀ।
ਠੀਕ ਆ।
ਹਾਂਜੀ ਹਾਂਜੀ
ਅਠਾਹਠ ਹਜ਼ਾਰ ਚੋਂ ਲਓ ਸੱਜਣੋ, ਅਠਾਹਠ ਹਜ਼ਾਰ ਦੀ ਇਹ ਝੋਟੀ ਸਿਰਫ ਮਿਲਣੀ ਆ।
ਹਾਂਜੀ।
ਸੱਤਰ ਚੋਂ ਵੀ ਦੋ ਛੋੜ।
ਹਾਂਜੀ।
ਦੂਜੇ ਨੰਬਰ ਤੇ ਤਾਜੀ ਸੂਈ ਆ, ਕੱਟਾ ਆ ਗਿਆ ਹਨਾ।
ਤਾਜੀ ਸੂਈ ਆ, ਕੱਟਾ ਜੀ। ਹਾਂਜੀ, ਪਹਿਲੇ ਸੂਏ ਭਲੂਣ।
ਲਓ ਜੀ, ਆਹ ਕੱਟਾ, ਇਹ ਵੀ ਪਲੂਣ ਤੋਰੀ।
ਹਾਂਜੀ।
ਸੂਆ ਪਹਿਲਾ ਤੇ ਦੁੱਧ ਕਿੰਨਾ?
ਦੁੱਧ ਸੰਧੂ ਸਾਹਿਬ ਸੱਤ ਲਾ ਲੇ, ਕੋਈ ਅੱਠ ਲਾ ਲੇ, ਪਰ ਸੰਧੂ ਸਾਹਿਬ ਸੱਤ ਹੀ ਦੱਸੋ ਜੀ।
ਹੂੰ ਸੱਤ ਹੀ, ਸੱਤ ਸੱਤ ਹੀ, ਜੋ ਵੀ ਸੱਤ ਸੱਤ ਹੀ ਆ ਹਨਾ।
ਹਾਂਜੀ, ਸੱਤ ਸੱਤ ਹੀ, ਸੱਤ ਸੱਤ ਹੀ ਆ।
ਠੀਕ ਆ। ਲਓ ਜੀ, ਲਓ ਜੀ, ਲਓ ਜੀ।
ਇਹ ਸੰਧੂ ਸਾਹਿਬ ਮਾੜਾ ਜਿਹਾ ਥਣ ਭੂਲ ਮਾਰਦਾ ਬਹਿਣੀ ਵਾਲਾ।
ਇੱਕ ਅਗਲਾ ਮਗਲਾ, ਠੀਕ ਹੈ।
ਹਾਂਜੀ, ਮਗਰਲਾ। ਹਾਂਜੀ,
ਤੇ ਕੀਮਤ ਬਾਈ ਜੀ ਦੀ?
ਬਿਲਕੁਲ ਤੋਕੜ ਵਾਲਾ ਆ।
ਅੱਛਾ
ਹਾਂ, ਨਹੀਂ, ਪੈਂਹਠ ਹਜ਼ਾਰ ਦੀ ਆ, ਪੰਜ ਛੋੜ ਸਿੱਧੀ ਸੱਠ ਹਜ਼ਾਰ ਦੀ।
ਅੱਛਾ, ਉਹ ਚੋਂ ਸੱਠ। ਲਓ ਸੱਜਣੋ, ਸੱਠ ਹਜ਼ਾਰ ਦੀ ਲੈ ਦੇ ਬਿਲਕੁਲ, ਤੇ ਦੋ ਸੌ ਰੁਪਈਆ ਛੋੜ ਚੋਂ।
ਹਾਂਜੀ,
ਠੀਕ ਆ। ਤੀਜੇ ਨੰਬਰ ਤੇ ਸੂਈ ਤਵਾਜੀ ਹਨਾ, ਕੱਟਾ।
ਸੂਈ ਸਵਾਈ, ਕੱਟਾ ਮਗਰ, ਕੋਈ ਮਹੀਨੇ ਦਾ ਮੰਨ ਲੈ, ਕੋਈ ਮੰਨ ਲੈ ਡੇਢ ਦਾ ਤੇ ਕੋਈ ਮੰਨ ਲੈ ਵੀਹਾਂ ਦਿਨਾਂ ਦਾ।
ਸਹੀ ਗੱਲ ਆ।
ਦੁੱਧ ਛੇ ਕਿਲੋ, ਛੇ ਕਿਲੋ।
ਦੁੱਧ ਛੇ ਕਿਲੋ ਤੇ ਸਿੰਘ ਬਿਲਕੁਲ ਨਿੱਕਾ ਗੋਲ ਸਿੰਘ।
ਮੈਂ ਨਾ ਸੰਧੂ ਸਾਹਿਬ ਮੁੱਲ ਵੀ ਨਿੱਕਾ, ਸਿੰਘ ਤੇ ਨਿੱਕਾ ਹੈਗਾ ਹੀ ਹੈਗਾ ਤੇ।
ਅੱਛਾ, ਵਾਹ, ਮੁੱਲ ਵੀ ਨਿੱਕਾ ਹੀ ਆ।
ਹਾਂ, ਇਹਨੇ ਤਾਂ ਕੱਟੀ ਨਹੀਂ ਪਲਦੀ ਜਿੰਨੇ ਮਾਈ ਦੇ ਦੇਣੀ ਆ।
ਅੱਛਾ, ਵਾਹ, ਠੀਕ ਆ, ਲੈ ਆਓ।
ਹਾਂ, ਤਾਜੀ ਸੂਈ। ਹਾਂ
ਲਓ ਜੀ,
ਹਾਂ,
ਲਓ ਬਿਲਕੁਲ ਸੱਜਣੋ ਨਿੱਕਾ ਗੋਲ ਸਿੰਘ ਆ।
ਪਰ ਕੈਮਰੇ ਨੂੰ ਲੱਭਣ ਨਾ ਸੰਧੂ ਸਾਹਿਬ ਇਹ ਆਖਣ ਕੋਈ ਮਾਨਸੇ ਚਲ ਗਈ, ਕੋਈ ਬਠਿੰਡੇ ਚਲ ਗਈ, ਕੋਈ ਕਿਤੇ ਚਲ ਗਈ।
ਸਹੀ ਗੱਲ ਆ। ਜਾਣੀਆਂ ਜੀ ਜਿਹੜੇ ਰੇਟ ਇਹ ਤੇ ਜਿੱਥੇ ਦਾਣਾ ਪਾਣੀ ਲਿਖਿਆ ਆ ਉੱਥੇ ਜਾਣੀਆਂ ਜਾਣੀਆਂ ਕਰਨ।
ਹਾਂਜੀ ਸੰਧੂ ਸਾਹਿਬ, ਮੁੱਲ ਕਰਦੀ ਹੈ ਪਚਵੰਜਾ ਹਜ਼ਾਰ।
ਅੱਛਾ, ਹਾਂ ਨਾ ਪੰਜਾਹ ਦੀ ਇਹ ਤੋਂ।
ਹੈਂ, ਹਾਂ ਨਾ ਪੰਜਾਹ ਦੀ ਦੇ ਦੇਗੇ। ਹੈਂ, ਵੇਖ ਵੇਖ ਗੱਲਾਂ।
ਅੱਛਾ, ਹੋਰ ਅੜਤਾਲੀ ਬਸ ਕਰ ਜਾ, ਮਕਾਲ ਪਾਈ ਨਹੀਂ ਘਰੇ ਹਨਾ, ਬਸ ਕਰ ਜਾਣ ਤੇ ਹੁਣ ਇਹਦੇ ਉੱਤੇ ਫਿਰ ਲੜਨਾ ਹੀ ਬਾਪੂ ਨੇ।
ਹੈਂ, ਦੋ ਹਜ਼ਾਰ ਛੋੜ ਹੀ ਅੜਤਾਲੀ ਹਜ਼ਾਰ ਦੀ। ਹਾਂ ਬਸ ਸੰਧੂ ਸਾਹਿਬ। ਹੈਂ, ਆ ਜੀ ਦਾ ਆ ਸੰਧੂ ਸਾਹਿਬ ਲੈ ਜਾ ਦਸ, ਇਹ ਲੈ ਜਾ ਪੰਦਰਾਂ, ਇਹ ਲੈ ਜਾ ਵੀਹ।
ਅੱਛਾ, ਗੱਬਣ ਨੀਲੀ ਬੂਰੀ, ਹਾਂ ਤੋਰ ਦੇ ਬਾਹਰ
ਗੱਬਣ ਨੀਲੀ ਰਾਵੀ ਬੂਰੀ ਬੂਰੀ। ਹਾਂਜੀ ਲਓ ਸੰਧੂ ਸਾਹਿਬ।
ਬੂਰੀ ਜੀ ਜਾਂਦੀ ਆ ਨਾ।
ਹਾਂਜੀ,
ਲਓ ਜੀ, ਲਓ ਸੱਜਣੋ ਨੀਲੀ ਰਾਵੀ
ਨੀਲੀ ਦਾ ਵੀ ਚਾਅ ਪੂਰਾ ਕਰ ਲੈ ਤੇ ਅਗਲਾ ਬੂਰੀ ਦਾ ਵੀ ਕਰ ਲੈ।
ਬੂਰੀ ਦਾ ਵੀ ਕਰ ਲੈ ਚਾਹ ਹੀ ਚਾਹ। ਹਾਂ
ਹਾਂ, ਕਈ ਆਖਦੇ ਨੇ ਬੂਰੀਆਂ ਦਾ ਦੁੱਧ ਪੀਣਾ ਇਹ ਉਹ ਪੀਣੇ।
ਹਾਂ, ਇਹ ਹੀ ਬੂਰੀ ਨੀਲੀ ਆਸਲ ਭੂਰੇ, ਭਾਵੇਂ ਖੋਲਾ ਤੇ ਭਾਵੇਂ ਝੋਟੀ।
ਹਾਂਜੀ ਹਾਂ
ਲਓ ਜੀ, ਠੀਕ ਆ। ਲਓ ਸੱਜਣੋ ਰੇਟ ਵੀ ਬੜਾ ਬਿਲਕੁਲ ਨਿੱਕਾ ਜਿਹਾ ਹੋਊਗਾ, ਕੋਈ ਜ਼ਿਆਦਾ ਨਹੀਂ। ਢਿੱਲ ਢੁੱਲ ਕਾਫੀ ਪਈ ਹੈ ਜੀ। ਤੇ ਸੱਠ ਦੀ ਉਹ ਚੋਂ ਸਿਰਫ ਪੰਜ ਕਰੀਏ,
ਸੰਧੂ ਸਾਹਿਬ, ਸੱਠ ਹਜ਼ਾਰ ਦੀ ਦੇ ਦਈਏ ਕਿ ਹੈਂ ਦੋ ਹਜ਼ਾਰ ਛੋੜ ਕਰ ਦਈਏ, ਪੰਜ ਕਰਕੇ। ਉਹ ਮੈਂ ਨਾ ਦਫਾ ਕਰ ਭਰਾ, ਸਾਰੇ ਬਵੰਜਾ ਹਜ਼ਾਰ ਦੀ ਦੇ।
ਬਵੰਜਾ ਦੀ ਇੰਨੀ ਕਰ ਦੇਣੀ, ਅੱਠ ਹੀ
ਆ ਮੈਂ ਨਾ ਅੱਜ ਜੇ ਤਾਂ ਕੋਈ ਤਰਵੰਜਾ ਦੇ ਦੂ ਘਰੇ ਤੱਕ ਪਹੁੰਚ ਹੀ ਕਰ ਦਿਆ ਏ।
ਤਰਵੰਜਾ ਚ।
ਆ ਪੰਜਾਹ ਕਿਲੋਮੀਟਰ ਤੱਕ, ਸੌ ਨਹੀਂ ਆਉਂਦਾ ਮੈਂ, ਪੰਜਾਹ ਕਿਲੋ ਤੱਕ, ਪੰਜਾਹ ਕਿਲੋਮੀਟਰ ਤੱਕ ਕਰ ਦਿਆਂਗੇ।
ਠੀਕ ਆ, ਸਹੀ ਆ, ਠੀਕ ਆ, ਠੀਕ ਆ, ਜਾਣ ਦੇ ਬਵੰਜਾ ਦੀ।
ਹਾਂਜੀ ਹਾਂਜੀ, ਇਹਦੇ ਮਗਰ ਆ ਕੱਟ ਹਾਂ ਕੱਟਾ ਨੀਲੀ ਰਾਵੀ ਦਾ ਜੀ।
ਅੱਗੇ ਝੋਟੀ ਨੀਲੀ ਆ ਗਈ, ਇਹਦੇ ਮਗਰ ਕੀ ਆ? ਆ ਕੱਟਾ, ਬਹੁਤ ਕੱਟਾ ਹੈ, ਕੱਟਾ ਚੰਗੇ ਸੀਮਨ ਦਾ ਬਈ ਹੈ।
ਹਾਂਜੀ, ਦੁੱਧ ਨੌਂ ਕਿਲੋ ਜੀ। ਹਾਂਜੀ ਹਾਂ, ਨੀਲੀ ਰਾਵੀ ਦੀ ਸੰਧੂ ਸਾਹਿਬ, ਨੀਲੀ ਰਾਵੀ ਮੱਝ।
ਠੀਕ ਹੈ। ਲਓ ਜੀ, ਨੀਲੀ ਦੀ ਮੱਝ ਤੇ ਨੀਲੀ ਦੇ ਮਗਰ ਕੱਟਾ, ਇਹ ਚੰਗੇ ਸੀ ਬੰਦਾ ਲੱਗਦਾ ਕਿਸੇ।
ਹਾਂ ਹਾਂਜੀ ਹਾਂ, ਇਹ ਸੰਧੂ ਸਾਹਿਬ ਚਵਾ ਦੇ ਨੂੰ ਆਂਦੀ ਮੈਨੂੰ ਹੀ ਲੱਗਾ, ਹੋਰ ਤੇ ਕਿਸੇ ਨੂੰ ਨਹੀਂ ਲੱਗਾ।
ਲਓ ਜੀ, ਠੀਕ ਆ। ਏਡੀ ਚਵਾਈ ਪੋਲੀ ਆ।
ਮੈਂ ਨਾ ਆਪੇ ਵਗਣਗੇ ਕਿ ਅੱਠ ਨੌਂ ਕਿਲੋ, ਅੱਠ ਹੀ ਮੰਨੇ ਤੂੰ।
ਦੁੱਧ ਅੱਠ ਕਿਲੋ ਨੌ ਕਿਲੋ, ਅੱਠ ਮੰਨ ਕੇ ਸੌਦਾ ਕਰ ਲਿਓ।
ਹਾਂਜੀ
ਦੁੱਧ ਨੌ, ਬੱਚਾ ਪਿਓਰ ਨੀਲੀ ਤੇ ਰਾਵੀ, ਨੀਲੀ ਰਾਵੀ ਦੀ ਆਪ ਆ।
ਹਾਂਜੀ,
ਲੈ ਆ ਭਾਈ ਸੱਜਣਾ। ਲਓ ਜੀ, ਤੇ ਇਹਦੀ ਸੱਜਣਾ ਕੀਮਤ ਕਿੰਨੀ ਕੁ ਕਰ ਦਈਏ?
ਇਹਦਾ ਪਝੱਤਰ ਹਜ਼ਾਰ ਕਰੀਏ।
ਪਝੱਤਰ ਉਹ ਚੋਂ ਸਿੱਧੀ
ਹੈਂ, ਪੰਜ ਹਜ਼ਾਰ ਛੋੜ ਕਰ ਦਈਏ। ਮੈਂ ਨਾ ਪੰਜ ਹੀ ਹੋਰ ਕਰ ਦਈਏ।
ਪੈਂਹਠ।
ਆ ਹੈਂ, ਨਹੀਂ, ਮੈਂ ਮੈਂ ਮਾਰਿਆ ਜਾਊਂ ਬਈ।
ਚਲ ਬਸ ਕਰ ਗਈ ਹੁਣ, ਬਸ ਕਰੀਏ ਤੇ ਹੋਰ ਕਰਨੀ ਆ। ਠੀਕ ਆ, ਨਹੀਂ ਘਾਟਾ ਤਾਂ ਨਹੀਂ ਪੈਂਦਾ, ਘਾਟਾ ਤਾਂ ਨਹੀਂ ਪੈਂਦਾ।
ਹੈਂ ਹੈਂ, ਨਹੀਂ, ਘਾਟਾ ਤਾਂ ਨਹੀਂ ਪੈਂਦਾ ਸੰਧੂ ਸਾਹਿਬ, ਬੜੇ ਨਫੇ ਲਏ ਆ, ਬੜੇ ਰੱਜ ਰੱਜ ਨਫੇ ਲਏ।
ਚਲ ਠੀਕ ਹੈ, ਘਾਟਾ ਨਾ ਪਵੇ ਹਨਾ, ਘਾਟਾ ਮਾੜਾ।
ਹਾਂਜੀ, ਨਾ ਘਾਟਾ ਮਾੜਾ ਜੀ।
ਚਲੋ ਅੱਗੇ ਛੇਵੇਂ ਨੰਬਰ ਵਾਲੀ ਖੁੱਲ ਕੇ ਮੋਹਰਾ।
ਹਾਂਜੀ, ਇਹ ਸੰਧੂ ਸਾਹਿਬ ਆਪਣੀ ਪਿਛਲੀ ਵੀਡੀਓ 'ਚ ਵੀ ਪਾਈ ਸੀ, ਇਹ ਉਦੋਂ ਪਿਛਲੀ 'ਚ ਵੀ ਪਾਈ ਸੀ, ਇਹ ਹੋ ਸਕਦਾ ਉਦੋਂ ਪਿਛਲੀ 'ਚ ਵੀ ਪਾਈ ਹੋਵੇ।
ਹੂੰ ਹੂੰ
ਇਹ ਵਿਕਣ ਦਾ ਨਾਂ ਹੀ ਨਹੀਂ ਲੈਂਦੀ ਨਾ, ਇਹ ਆਂਦੀ ਇੱਥੇ ਰਹਿਣਾ, ਇਹ ਆਂਦੀ ਇੱਥੇ ਰਹਿਣਾ।
ਅੱਛਾ, ਇਹ ਨਹੀਂ ਲੈਂਦੀ। ਅੱਛਾ, ਇਹ ਆਂਦੀ ਇੱਥੇ ਰਹਿਣਾ, ਦੁੱਧ ਵੀ ਪੀਣਾ ਤੇ ਪਿਉਣਾ ਨਹੀਂ ਤੈਨੂੰ ਕਿਸੇ ਨੇ।
ਹਾਂਜੀ, ਦੁੱਧ ਸੰਧੂ ਸਾਹਿਬ ਸੱਤ ਕਿਲੋ, ਅਗਲੇ ਥਾਂ ਧਾਰਾ ਘੱਟ ਆਂਦੇ ਜੇ ਤਾਂ ਖੋਲ ਦੇਣਾ, ਆਂਦੇ ਰਹਿਣ ਦੇਣਾ।
ਅੱਛਾ ਹਾਂ, ਕੋਈ ਨਹੀਂ, ਤੋਰ ਦੇ ਤੋਰ ਨੂੰ ਥੋੜਾ ਨੇੜਾ ਕਰਾ ਦੇ ਇਹਨੂੰ।
ਹਾਂਜੀ, ਹਾਂ,
ਤੇ ਦੁੱਧ ਸੱਤ ਕਿਲੋ ਮਿਲਦੀ ਕਿੱਦਾਂ ਏ?
ਮਿਲਦੀ ਬੱਚੇ ਦੇ।
ਬੱਚਾ ਕਿਹੜਾ ਦਾ ਕਿਹੜਾ ਹੋਊਗਾ?
ਉਹ ਬਾਹਰ ਆ ਜੀ, ਉਹ ਹੈਗਾ, ਮੈਂ ਧੁੱਪੇ ਬੰਨਿਆ ਉਸੇ ਕਰਕੇ ਮੈਂ ਰੇੜਨਾ ਚਾਹੁੰਦਾ ਹੋਵੇ।
ਅੱਛਾ ਅੱਛਾ ਅੱਛਾ,
ਆਈ ਵੀਡੀਓ ਜੀ ਪਾਈ ਜਾਣੀ ਜਿੰਨਾ ਚਿਰ ਵਿਕੀ ਨਾ।
ਵੇਖੀ ਨਾ ਅੱਜ ਫਿਰ ਉੜਦੀਆਂ ਵਾਲਾ ਕੰਮ ਕਰ ਦਈਏ।
ਆ
ਲਓ ਜੀ, ਢਾਂਚਾ ਵੱਡਾ ਹੈ ਨਾ।
ਉਹ ਕੱਟਾ ਦਿਖਾ ਦਿਓ ਜੀ, ਉਹ ਕੱਟਾ ਜੀ,
ਕਿਹੜਾ? ਠੀਕ ਹੈ,
ਉਹ ਕੱਟਾ ਜੀ। ਇਹ ਇਹ ਕੂਲੇ ਤੋਂ ਕਿਸ ਤਰ੍ਹਾਂ ਦਾ ਹੋ ਗਿਆ ਜੀ?
ਆ ਸੱਜਣੋਂ ਦਾ ਕੱਟਾ ਜੇ। ਹਾਂ ਬਿਲਕੁਲ। ਹੂੰ ਤੇ ਰੇਟ ਇਹਦਾ ਜਾਇਜ਼ ਹੀ ਹੋਊਗਾ।
ਹਾਂਜੀ,
ਕਿੰਨਾ ਕਰ ਦਈਏ ਬਈ?
ਇਹਦਾ ਰੇਟ ਸਾਨੂੰ ਸਾਹਿਬ ਪੈਂਹਠ ਹਜ਼ਾਰ, ਸੱਠ ਦੀ, ਸਤਵੰਜਾ ਦੀ, ਸਤਵੰਜਾ ਦੀ ਦੇ ਦੇਣੀ।
ਹਾਂ ਹੈਂ, ਅੱਛਾ, ਹੋਰ ਦੋ ਜਾਣ ਦੇ ਅੱਜ ਪਚਵੰਜਾ ਦੀ ਜਾਣ ਦੇ ਲਾਸਟ।
ਨਹੀਂ ਜਾਣ ਨਹੀਂ ਸੰਧੂ ਸਾਹਿਬ, ਹੋਣੀ ਮੈਂ ਨਾ ਸੰਧੂ ਸਾਹਿਬ ਪਹਿਲੀ ਵੀਡੀਓ ਚ ਪਚਾਸੀ ਦੀ, ਮੁੜ ਕੇ ਪਝੱਤਰ ਦੀ, ਮੁੜ ਕੇ ਪੈਂਹਠ ਦੀ, ਫਿਰ ਬਾਹਠ ਦੀ।
ਹੂੰ ਇੰਨਾ ਹੀ ਘਾਟਾ ਪੈਂਦਿਆ।
ਮੈਂ ਨਾ ਹੁਣ ਸਤਵੰਜਾ ਹਜ਼ਾਰ ਦੀ ਆਹ ਤਾਂ ਅਖੀਰ ਹੀ ਕਰਤੀ ਅਜੇ।
ਚਲੋ ਜੀ ਫਤਿਹ।
ਹਾਂਜੀ, ਹਾਂ।
ਲਓ ਸੱਜਣੋ, ਇੱਥੇ ਫਤਿਹ ਹੋ ਗਈ ਜੇ ਤੇ ਖਰੀਦਦਾਰੀ ਕਰਿਓ, ਜਾਇਜ਼ ਰੇਟ, ਖਪਾਇਓ ਨਾ। ਸਤਿ ਸ਼੍ਰੀ ਅਕਾਲ।